chole bhature ਬਹੁਤ ਟੇਸਟੀ ਸੀਗੇ, because ਅਗਰ ਮੈਂ ਕੁਆਲਿਟੀ ਦੀ ਗੱਲ ਕਰਾਂ ਤਾਂ ਬਹੁਤ ਵਧੀਆ ਕੁਆਲਿਟੀ ਸੀ ਐਂਡ ਬਹੁਤ ਹਾਈਜੀਨਿਕ ਤਰੀਕੇ ਦੇ ਨਾਲ ਬਣਾਉਂਦੇ ਨੇ।
ਜੀ, ਅਸੀਂ ਹੋਰ ਵੀ ਬੜੀਆਂ ਥਾਵਾਂ ਤੋਂ ਖਾਧੇ ਨੇ, ਪਰ ਉੱਥੇ ਜਿੱਦਾਂ ਆਇਲ ਜ਼ਿਆਦਾ ਹੁੰਦਾ ਆ ਤਾਂ ਚਿਪ ਚਿਪ ਕਰਦੇ ਹੱਥ, ਬਟ ਇੱਥੇ ਬਹੁਤ ਵਧੀਆ ਸੀਗਾ।
ਇਹ ਖਾਣਾ ਅੱਗੇ ਵੀ ਅਸੀਂ chole bhature ਖਾਂਦੇ ਰਹੇ ਆ, ਪਰ ਇਹ ਸਾਨੂੰ ਅਲੱਗ ਸਵਾਦ ਲੱਗਾ ਉਹਦੇ ਨਾਲੋਂ। ਬਹੁਤ ਵਧੀਆ ਸਵਾਦ ਨਾਲ ਔਰ ਕੁਰਕੁਰੇ ਢੰਗ ਨਾਲ ਇਹਨਾਂ ਨੇ ਬਣਾਏ ਆ।
ਮੈਂ ਤੇ ਵੈਸੇ ਅਵੋਇਡ ਕਰਨੀ ਆ ਬਾਹਰ ਦਾ ਖਾਣਾ, ਬਟ ਇੱਥੇ ਮੈਂ ਮੋਸਟਲੀ ਆਉਂਦੀ ਹਾਂ ਜਦ ਵੀ ਜਲੰਧਰ ਅ, ਤੋਂ ਪਠਾਨਕੋਟ ਜਾਈਏ, ਤੇ ਮੈਨੂੰ ਬਹੁਤ ਅੱਛਾ ਲੱਗਦਾ ਇਹਨਾਂ ਦਾ ਖਾਣਾ।
ਸ਼ਨੀਵਾਰ ਤੇ ਐਤਵਾਰ ਇੱਥੇ ਭਟੂਰੇ ਬਣਾਏ ਜਾਂਦੇ ਆ। ਤੁਸੀਂ ਆਓ, ਟੇਸਟ ਕਰੋ। ਤੁਸੀਂ ਹਰ ਹਫਤੇ ਇੱਥੇ ਆਓਗੇ, ਇਹ ਸਾਡੀ ਗਾਰੰਟੀ ਹੈ।
chole bhature ਅੱਜ ਖਾਧੇ ਆ, ਬਹੁਤ ਹੀ ਵਧੀਆ। ਛੋਲੇ ਸਬਜ਼ੀ 'ਚ ਪਨੀਰ ਪਾਇਆ ਗਿਆ ਆ, ਜਿਹੜਾ ਕਿ ਆਮ ਦੇਖਣ ਨੂੰ ਨਹੀਂ ਮਿਲਦਾ, ਤੇ ਭਟੂਰੇ ਵੀ ਜਿਹੜੇ ਸੀਗੇ, ਸਟਫਿੰਗ ਬਹੁਤ ਵਧੀਆ ਸੀਗੀ ਤੇ ਚੰਗੇ ਨੇ ਆਰਾਮ ਜਿਹੜੇ ਘਰਾਂ 'ਚ ਹੀ ਬਣਦੇ ਆ ਤੇ ਚੰਗੇ ਤੇਲ ਦੇ ਨਾਲ ਤਿਆਰ ਕੀਤੇ ਗਏ ਨੇ।
ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਾਬੇ ਦੇ ਢਾਬੇ ਤੇ ਬ੍ਰੇਕਫਾਸਟ, ਲੰਚ ਤੇ ਡਿਨਰ ਲਾਜਵਾਬ ਹੁੰਦਾ ਹੀ ਹੈ, ਤੇ ਇਸ ਵਾਰ ਉਹਨਾਂ ਨੇ ਛੋਲੇ ਭਟੂਰਿਆਂ ਦਾ ਨਵਾਂ ਕਨਸੈਪਟ ਰੈਡੀ ਕੀਤਾ ਹੈ, ਜੋ ਕਿ ਹਰ ਸ਼ਨੀਵਾਰ ਐਤਵਾਰ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਤੁਸੀਂ ਇੰਜੋਏ ਕਰ ਸਕਦੇ ਹੋ। ਅਗਰ ਤੁਸੀਂ ਵੀ ਸ਼ੁੱਧ ਵੈਸ਼ਨੋ ਖਾਣਾ ਖਾਣਾ ਚਾਹੁੰਦੇ ਹੋ, ਛੋਲੇ ਭਟੂਰਿਆਂ ਦਾ ਆਨੰਦ ਮਾਣਨਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ ਅੱਡਾ ਅੰਸ਼ੁਮਾਨ ਚਿਤ, ਨੀਅਰ ਮੈਕਡੋਨਲਡਸ, ਜੀਟੀ ਰੋਡ, ਦਸੂਹਾ ਵਿਖੇ। ਮੈਮ, ਤੁਸੀਂ ਅੱਜ ਬਾਬੇ ਦੇ ਢਾਬੇ ਤੇ chole bhature ਇੰਜੋਏ ਕੀਤੇ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, chole bhature ਬਹੁਤ ਟੇਸਟੀ ਸੀਗੇ, because ਅਗਰ ਮੈਂ ਕੁਆਲਿਟੀ ਦੀ ਗੱਲ ਕਰਾਂ ਤਾਂ ਬਹੁਤ ਵਧੀਆ ਕੁਆਲਿਟੀ ਸੀ ਐਂਡ ਬਹੁਤ ਹਾਈਜੀਨਿਕ ਤਰੀਕੇ ਦੇ ਨਾਲ ਬਣਾਉਂਦੇ ਨੇ ਐਂਡ ਕਸਟਮਰ ਦੇ ਸੈਟੀਸਫੈਕਸ਼ਨ ਦੇ ਅਕੋਰਡਿੰਗ ਹੀ ਬਣਾਉਂਦੇ। ਜਿੱਦਾਂ ਕਸਟਮਰ ਦੀ ਡਿਮਾਂਡ ਹੁੰਦੀ ਹੈ, ਉਹਦੇ ਅਕੋਰਡਿੰਗਲੀ ਇੱਥੇ ਡੀਲ ਕੀਤਾ ਜਾਂਦਾ ਹੈ ਐਂਡ ਐਵਰੀ ਕਸਟਮਰ ਜਿਹੜਾ ਸੈਟੀਸਫਾਈਡ ਜਾਂਦਾ ਹੈ। ਐਂਡ ਮੇਰੀ ਇੱਥੇ ਜਿਹੜੀ ਵਿਜ਼ਿਟ ਹੈ, ਇਹ I think seventh eighth visit ਹੋਣੀ ਹੈ, so I am totally satisfied.
ਤੇ ਮੈਮ, ਤੁਸੀਂ ਹੋਰਾਂ ਨੂੰ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆਉਣ?
ਹਾਂਜੀ, ਬਿਲਕੁਲ, ਮੈਂ ਰეკਮੈਂਡ ਕਰਾਂਗੀ ਕਿ ਬਾਬੇ ਦੇ ਢਾਬੇ ਤੇ ਆਓ ਐਂਡ ਤੁਸੀਂ ਖੁਦ ਹੀ ਸੈਟੀਸਫਾਈ ਹੋਵੋ।
ਮੈਮ, ਤੁਸੀਂ ਅੱਜ ਬਾਬੇ ਦੇ ਢਾਬੇ ਦੇ ਅੱਜ chole bhature ਇੰਜੋਏ ਕੀਤੇ ਆ, ਕੀ ਕਹਿਣਾ ਚਾਹੁੰਦੇ ਟੇਸਟ ਬਾਰੇ ਇਹਨਾਂ ਦੇ?
ਬਹੁਤ ਵਧੀਆ, ਬਹੁਤ ਸਵਾਦ ਲੱਗੇ ਸਾਨੂੰ। ਤੁਸੀਂ ਵੀ ਹੋਰਨਾਂ ਨੂੰ ਵੀ ਕਹਿੰਦੇ ਆ ਕਿ ਆਓ ਤੇ ਆ ਕੇ ਟੇਸਟ ਕਰਕੇ ਦੇਖੋ, ਫਿਰ ਦੱਸੋ। ਸਾਨੂੰ ਤਾਂ ਬਹੁਤ ਵਧੀਆ ਮਜ਼ਾ ਆ ਗਿਆ ਜੀ। ਅਸੀਂ ਹੋਰ ਵੀ ਬੜੀਆਂ ਥਾਵਾਂ ਤੋਂ ਖਾਧੇ ਨੇ, ਪਰ ਉੱਥੇ ਜਿੱਦਾਂ ਆਇਲ ਜ਼ਿਆਦਾ ਹੁੰਦਾ ਆ ਤਾਂ ਚਿਪ ਚਿਪ ਕਰਦੇ ਹੱਥ, ਬਟ ਇੱਥੇ ਬਹੁਤ ਵਧੀਆ ਸੀਗਾ। ਹੱਥ ਵੀ ਬੜੇ ਵਧੀਆ ਰਹੇ ਨੇ, ਖਾਣਾ ਪੀਣਾ ਵਧੀਆ ਸੀਗਾ। ਅਸੀਂ ਹੋਰਨਾਂ ਨੂੰ ਵੀ ਕਹਿੰਦੇ ਆ ਕਿ ਆਓ ਤੇ ਟੇਸਟ ਕਰਕੇ ਦੇਖੋ।
ਅਸੀਂ ਨਾ ਇੱਥੋਂ ਜਲੰਧਰ ਪਠਾ ਜਲੰਧਰ ਤੋਂ ਪਠਾਨਕੋਟ ਜਾ ਰਹੇ ਸੀਗੇ ਤੇ ਇੱਥੇ ਰਸ਼ ਦੇਖਿਆ ਸੀ ਅਸੀਂ ਕਾਫੀ।
ਜੀ।
ਵੈਸੇ ਵੀ ਅਸੀਂ ਨਾਰਮਲੀ ਇਸ ਢਾਬੇ ਤੇ ਵਿਜ਼ਿਟ ਕਰਨੇ ਆ, ਕਿਉਂਕਿ ਇਹਨਾਂ ਦਾ ਖਾਣਾ ਬਹੁਤ ਹੈਲਦੀ ਔਰ ਹਾਈਜੀਨਿਕ ਹੁੰਦਾ ਹੈ।
ਜੀ।
ਤੇ ਅੱਜ ਅਸੀਂ ਦੇਖਿਆ ਇਹਨਾਂ ਨੇ ਸ਼ਾਇਦ ਅੱਜ ਨਵਾਂ ਕਨਸੈਪਟ ਸ਼ੁਰੂ ਕੀਤਾ ਹੈ ਛੋਲੇ ਭਟੂਰਿਆਂ ਦਾ, ਤੇ ਬਹੁਤ ਹੀ ਟੇਸਟੀ ਔਰ ਆਇਲੀ ਵੀ ਜ਼ਿਆਦਾ ਨਹੀਂ ਸੀਗਾ, ਜ਼ਿਆਦਾ ਹਾਈਜੀਨਿਕ ਹੈ ਇਹ।
ਤੇ ਤੁਸੀਂ ਇੱਥੇ ਆ ਸਕਦੇ ਹੋ, ਬਹੁਤ ਹੀ ਅੱਛਾ ਖਾਣਾ ਹੈ ਇਹਨਾਂ ਦਾ। ਈਵਨ
ਯਾਨੀ ਕਿ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਸਾਫ ਸੁਥਰਾ ਖਾਣਾ ਖਾਣਾ ਚਾਹੁੰਦੇ ਤੇ ਇੱਥੇ ਆਉਣ?
ਜੀ ਬਿਲਕੁਲ ਜੀ ਬਿਲਕੁਲ। ਮੈਂ ਤੇ ਵੈਸੇ ਅਵੋਇਡ ਕਰਨੀ ਆ ਬਾਹਰ ਦਾ ਖਾਣਾ, ਬਟ ਇੱਥੇ ਮੈਂ ਮੋਸਟਲੀ ਆਉਂਦੀ ਹਾਂ ਜਦ ਵੀ ਜਲੰਧਰ ਅ, ਤੋਂ ਪਠਾਨਕੋਟ ਜਾਈਏ, ਤੇ ਮੈਨੂੰ ਬਹੁਤ ਅੱਛਾ ਲੱਗਦਾ ਇਹਨਾਂ ਦਾ ਖਾਣਾ।
ਤੇ ਅਸੀਂ ਗੱਲ ਕਰਦੇ ਕਸਟਮਰਸ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਕਿ ਬਾਬੇ ਦੇ ਢਾਬੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਹਾਂਜੀ, ਅੱਜ ਅਸੀਂ ਆਏ ਹਾਂ ਜੀ Baba da dhaba, ਜੋ ਕਿ ਪਿਓਰ ਵੈਸ਼ਨੋ ਢਾਬਾ ਆ, ਜੀਟੀ ਰੋਡ ਦਸੂਹਾ ਤੇ ਸਥਿਤ ਹੈ ਤੇ ਪਿਛਲੇ ਜਦੋਂ ਦਾ ਵੀ ਢਾਬਾ ਬਣਿਆ ਆ ਤੇ ਕਾਫੀ ਸਮੇਂ ਤੋਂ ਵਧੀਆ ਤਰੀਕੇ ਨਾਲ ਚੱਲ ਰਿਹਾ ਆ ਤੇ ਕਸਟਮਰ ਦੇ ਰਿਵਿਊ ਤੁਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਹੋ। ਇੱਥੇ ਦਾ ਖਾਣਾ, ਇੱਥੇ ਦਾ ਜਿਹੜਾ ਐਟਮੋਸਫੇਅਰ ਆ, ਬਹੁਤ ਵਧੀਆ ਕਲੀਨ ਹੈ ਤੇ ਖਾਣੇ ਦੇ ਵਿੱਚ ਤੁਹਾਨੂੰ ਸਵਾਦਿਸ਼ਟ ਜਿਹੜਾ ਅਸੀਂ ਘਰਾਂ 'ਚ ਬਣਾਉਂਦੇ ਆ, ਉਹੀ ਸਵਾਦ ਨਾਲ ਇੱਥੇ ਮਿਲੇਗਾ। ਤੇ ਦੂਸਰੀ ਜਿਹੜੀ ਚੰਗੀ ਗੱਲ ਆ ਵੀ ਇੱਥੇ ਜਿਹੜੇ ਪ੍ਰਾਈਸ ਅਫੋਰਡੇਬਲ ਆ ਤੇ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ ਆਪਣੀ ਫੈਮਿਲੀ ਨਾਲ ਤੇ ਸੰਡੇ ਨੂੰ ਇੰਜੋਏ ਕਰੋ।
ਤੇ ਸਰ, ਇਹਨਾਂ ਨੇ ਨਵਾਂ ਇੱਕ ਖਾਣਾ ਤਿਆਰ ਕੀਤਾ ਹੈ ਛੋਲੇ ਭਟੂਰਿਆਂ ਦਾ, ਤੁਹਾਨੂੰ ਕਿਹੋ ਜਿਹਾ ਲੱਗਾ ਉਹ?
ਅੱਜ ਅਸੀਂ ਆਏ ਸੀਗੇ ਤੇ chole bhature ਅੱਜ ਖਾਧੇ ਆ, ਬਹੁਤ ਹੀ ਵਧੀਆ। ਛੋਲੇ ਸਬਜ਼ੀ 'ਚ ਪਨੀਰ ਪਾਇਆ ਗਿਆ ਆ, ਜਿਹੜਾ ਕਿ ਆਮ ਦੇਖਣ ਨੂੰ ਨਹੀਂ ਮਿਲਦਾ, ਤੇ ਭਟੂਰੇ ਵੀ ਜਿਹੜੇ ਸੀਗੇ, ਸਟਫਿੰਗ ਬਹੁਤ ਵਧੀਆ ਸੀਗੀ ਤੇ ਚੰਗੇ ਨੇ, ਆਰਾਮ ਜਿਹੜੇ ਘਰਾਂ 'ਚ ਅਸੀਂ ਬਣਦੇ ਆ ਤੇ ਚੰਗੇ ਤੇਲ ਦੇ ਨਾਲ ਤਿਆਰ ਕੀਤੇ ਗਏ ਨੇ। ਤੁਸੀਂ ਖਾਓਗੇ, ਤੁਹਾਨੂੰ ਇੱਕ ਚੰਗਾ ਐਕਸਪੀਰੀਅੰਸ ਮਿਲੇਗਾ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਸਾਫ ਸੁਥਰਾ ਤੇ ਵਧੀਆ ਖਾਣਾ ਖਾਣ?
ਹਾਂਜੀ, ਅਸੀਂ ਰਿਕਮੈਂਡ ਕਰਾਂਗੇ ਜਿੰਨੇ ਸਾਡੇ video ਦੇਖਦੇ ਆ ਭੈਣ ਭਰਾ ਵੀ ਤੁਸੀਂ ਆਓ, ਆਪਣੀ ਫੈਮਿਲੀ ਦੇ ਵਿਜ਼ਿਟ ਕਰੋ ਤੇ ਤੁਹਾਨੂੰ ਖਾਣ ਨੂੰ ਇੱਕ ਵਧੀਆ ਚੀਜ਼ ਮਿਲੇਗੀ।
ਮੈਂ ਅਕਸਰ ਹੀ ਬਾਬੇ ਦੇ ਢਾਬੇ ਤੇ ਖਾਣਾ ਖਾਣ ਆਉਂਦਾ ਜੀ, ਤੇ ਮੈਂ ਇਹ ਦੇਖਿਆ ਵੀ ਅੱਜ ਇਹਨਾਂ ਨੇ ਨਵਾਂ ਹੀ ਚੀਜ਼ ਪੇਸ਼ ਕੀਤੀ ਆ, ਜਿਹਦੇ ਕਰਕੇ ਸਾਨੂੰ ਅਕਸਰ ਦਸੂਹੇ ਸ਼ਹਿਰ ਜਾਣਾ ਪੈਂਦਾ ਹੁੰਦਾ ਸੀ ਥੋੜ੍ਹੀ ਦੂਰ, ਤੇ ਅੱਜ ਉਹ ਜਿਹੜੀ ਆ ਦੂਰੀ ਨੂੰ ਦੂਰ ਕਰਦੇ ਹੋਏ ਇਹਨਾਂ ਨੇ ਇੱਕ ਨਵਾਂ ਉਪਰਾਲਾ ਕੀਤਾ ਹੈ, ਬਹੁਤ ਅੱਛਾ। ਔਰ ਜਿਹੜਾ ਉਪਰਾਲਾ ਕੀਤਾ ਹੈ, ਅੱਗੇ ਵੀ ਇਹਨਾਂ ਦਾ ਖਾਣਾ ਬਹੁਤ ਹੀ ਸ਼ੁੱਧਤਾ ਨਾਲ ਬਣਾਉਂਦੇ ਆ, ਬੜੇ ਹੀ ਗੁਰਮੁਖ ਬੰਦੇ ਨੇ ਔਰ ਸੁਚੱਜੇ ਢੰਗ ਨਾਲ ਸਾਰੇ ਖਾਣੇ ਨੂੰ ਤਿਆਰ ਕਰਦੇ ਹਨ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੁੰਦੀ। ਕੋਈ ਵੈਸ਼ਨੂੰ ਢਾਬਾ ਆ ਔਰ ਸ਼ੁੱਧ ਵੈਸ਼ਨੂੰ ਢਾਬਾ, ਸ਼ੁੱਧ ਜਿਹਨੂੰ ਕਿਹਾ ਜਾ ਸਕਦਾ ਆ, ਉਸ ਤਰ੍ਹਾਂ ਦਾ ਖਾਣਾ ਹੁੰਦਾ ਹੈ। ਸੋ ਇਹਨਾਂ ਨੇ ਅੱਜ ਜਿਹੜਾ ਉਪਰਾਲਾ ਕੀਤਾ ਆ ਛੋਲੇ ਭਟੂਰਿਆਂ ਦਾ, ਉਹ ਬਹੁਤ ਹੀ ਅੱਛਾ ਆ। ਔਰ ਉਹ ਇਹ ਮੈਂ ਦੇਖਿਆ ਇਹਨਾਂ ਦਾ ਤੇਲ ਦੀ ਸ਼ੁੱਧਤਾ, ਸਰ੍ਹੋਂ ਦੇ ਤੇਲ ਦੀ ਸ਼ੁੱਧਤਾ ਦਾ, ਸੋ ਬਹੁਤ ਹੀ ਵਧੀਆ ਲੱਗਾ ਹੈ। ਇਹਨਾਂ ਸ਼ਨੀ ਔਰ ਐਤਵਾਰ ਦਾ ਉਹਨੂੰ ਟਾਈਮ ਦਿੱਤਾ ਗਿਆ ਹੈ, ਸਵੇਰੇ ਦੇ ਟਾਈਮ ਸ਼ਨੀਵਾਰ ਦਾ ਔਰ ਐਤਵਾਰ। ਇਹ ਜਿਹੜਾ ਉਪਰਾਲਾ ਬਹੁਤ ਹੀ ਅੱਛਾ ਆ, ਬਹੁਤ ਸਵਾਦ ਲੱਗਾ ਸੀ ਖਾਣਾ ਖਾਧਾ। ਔਰ ਇਹ ਖਾਣਾ ਅੱਗੇ ਵੀ ਅਸੀਂ chole bhature ਖਾਂਦੇ ਰਹੇ ਆ, ਪਰ ਇਹ ਸਾਨੂੰ ਅਲੱਗ ਸਵਾਦ ਲੱਗਾ ਉਹਦੇ ਨਾਲੋਂ, ਬਹੁਤ ਵਧੀਆ ਸਵਾਦ ਨਾਲ ਔਰ ਕੁਰਕੁਰੇ ਢੰਗ ਨਾਲ ਇਹਨਾਂ ਨੇ ਬਣਾਏ ਆ ਔਰ ਸਾਨੂੰ ਬਹੁਤ ਹੀ ਉਹਦੇ ਨਾਲ ਸੰਤੁਸ਼ਟਾ ਸੰਤੁਸ਼ਟੀ ਪੈਦਾ ਹੋਈ ਔਰ ਬੜਾ ਅੱਛਾ ਲੱਗਾ। ਸੋ ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਦੇ ਲਾਗੇ ਜੀਟੀ ਰੋਡ ਸਮਾਨਸੀ ਤੇ ਬਾਬੇ ਦੇ ਢਾਬੇ ਤੇ ਇਹ ਉਪਰਾਲਾ ਕੀਤਾ ਔਰ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ।
ਤਾਂ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਛੋਲੇ ਭਟੂਰੇ ਖਾਣ, ਵਧੀਆ ਵਧੀਆ ਖਾਣਾ ਖਾਣ?
ਓਬਵੀਅਸਲੀ ਜੀ, ਇਹ ਤਾਂ ਮੈਂ ਸਾਰਿਆਂ ਨੂੰ ਕਹਾਂਗਾ, ਕਿਉਂਕਿ ਜੇ ਮੈਨੂੰ ਉਸ ਚੀਜ਼ ਦਾ ਆਨੰਦ ਔਰ ਚੰਗਾ ਲੱਗਾ, ਉਹਦੀ ਸਵਾਦਿਸ਼ਟ ਲੱਗਾ ਭੋਜਨ, ਤੇ ਮੈਂ ਹਰ ਇੱਕ ਨੂੰ ਇਹੀ ਪ੍ਰੈਫਰੈਂਸ ਦੇਵਾਂਗਾ ਵੀ ਉੱਥੋਂ ਖਾਓ ਤੁਹਾਨੂੰ ਅੱਛਾ ਭੋਜਨ, ਅੱਛੇ ਤਰ੍ਹਾਂ ਦੀਆਂ ਹੋਰ ਵੀ ਚੀਜ਼ਾਂ ਤੁਹਾਨੂੰ ਉੱਥੇ ਉਪਲਬਧ ਕਰਨਗੀਆਂ। ਰੋਟੀ, ਡਿਨਰ ਵੀ ਉਹਨਾਂ ਦਾ ਅੱਛਾ ਆ, ਲੰਚ ਵੀ ਅੱਛਾ ਆ। ਇਹ ਉਪਰਾਲਾ ਉਹਨਾਂ ਦਾ ਬਹੁਤ ਹੀ ਵਧੀਆ ਢੰਗ ਨਾਲ ਕੀਤਾ ਉਹਨਾਂ ਨੇ। ਸੋ ਗੁੜ ਦੀ ਚਾਹ ਜਿਹੜੀ ਉਹ ਬਣਾਉਂਦੇ ਨੇ, ਉਹ ਵੀ ਬਹੁਤ ਅੱਛਾ ਉਪਰਾਲਾ ਆ। ਸੋ ਮੈਂ ਸਾਰਿਆਂ ਨੂੰ ਇਹ ਕਰਾਂਗਾ, ਟੇਸਟ ਜ਼ਰੂਰ ਕਰੋ, ਟੇਸਟ ਕਰਕੇ ਦੇਖੋ, ਤੁਹਾਨੂੰ ਇੱਕ ਅਲੱਗ ਹੀ ਟੇਸਟ ਆਏਗਾ।
ਅੱਜ ਅਸੀਂ ਬੈਠੇ ਆ ਬਾਬਾ ਦੇ ਢਾਬੇ ਤੇ, ਉਸਮਾਨ ਸ਼ਹੀਦ ਅੱਡੇ ਤੇ, ਤੇ ਇੱਥੇ ਭਟੂਰੇ ਦਾ ਤੁਸੀਂ ਸਾਈਜ਼ ਦੇਖੋ, ਬਹੁਤ ਹੀ ਵਧੀਆ। ਮੈਂ ਦਸੂਹੇ ਦੇ ਨਜ਼ਦੀਕ ਦੇ ਇਲਾਕੇ ਨੂੰ ਅਪੀਲ ਕਰਦਾ ਵੀ ਇੱਕ ਵਾਰੀ ਜ਼ਰੂਰ ਇੱਥੇ ਟੇਸਟ ਕਰੋ ਆ ਕੇ, ਬਹੁਤ ਹੀ ਵਧੀਆ ਟੇਸਟ ਆ ਇਹਦਾ। ਛੋਲਿਆਂ ਦੇ ਵਿੱਚ ਵੀ ਪਨੀਰ ਪਾਇਆ ਹੋਇਆ, ਕਿਤੇ ਨਹੀਂ ਮਿਲਣਾ ਤੁਹਾਨੂੰ ਪੂਰੇ ਸ਼ਹਿਰ ਦੇ ਵਿੱਚ। ਇੱਕ ਵਾਰੀ ਜ਼ਰੂਰ ਆਓ, ਟੇਸਟ ਕਰੋ, ਤੁਸੀਂ ਬਾਰ-ਬਾਰ ਆਣਾ ਹੈ। ਸ਼ਨੀਵਾਰ ਤੇ ਐਤਵਾਰ ਇੱਥੇ ਭਟੂਰੇ ਬਣਾਏ ਜਾਂਦੇ ਆ, ਤੁਸੀਂ ਆਓ, ਟੇਸਟ ਕਰੋ, ਤੁਸੀਂ ਹਰ ਹਫਤੇ ਇੱਥੇ ਆਓਗੇ, ਇਹ ਸਾਡੀ ਗਾਰੰਟੀ ਹੈ।
ਬਾਬੇ ਦੇ ਢਾਬੇ ਦੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।